ਜਾਖੜ ਸਾਹਿਬ, ਟਰੈਕਟਰ ਤੁਹਾਨੂੰ ਜ਼ਰੂਰ ਚਲਾਉਣਾ ਆਉਂਦਾ ਹੈ, ਚਾਹੇ ਕਦੇ ਰਾਹੁਲ ਗਾਂਧੀ ਦਾ ਚਲਾ ਲੈਂਦੇ ਹੋ ਤੇ ਕਦੇ ਬੀਜੇਪੀ ਦਾ ਚਲਾ ਦਿੰਦੇ ਹੋ ਬਹਿ ਕੇ। ਇਹਦੇ ਨਾਲ ਕਿਸਾਨੀ ਵਾਲਾ ਟੈਗ ਨਹੀਂ ਲੱਗਣਾ। ਜਾਖੜ ਸਾਹਿਬ ਨੂੰ ਕਹੋ, ਯਾਦ ਹੈ, ਭੁੱਲ ਗਏ? ਸੀਐਲਪੀ ਦਾ ਲੀਡਰ ਸੀ, ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਦਾ, ਤੇ ਮਨਮੋਹਨ ਸਿੰਘ ਨੇ 1200 ਕਰੋੜ ਰੁਪਇਆ ਤੁਹਾਡੇ ਉਦੋਂ ਹੜ੍ਹ ਨਹੀਂ ਇਸ ਤਰ੍ਹਾਂ ਆਏ ਸੀ, ਥੋੜੀ ਮੋਟਾ ਪਾਣੀ ਆਇਆ ਸੀ, ਉਹ ਭੁੱਲੋ ਨਾ। ਕੋਈ 2000, 4000, 5000 ਕਰੋੜ, 3000 ਕਰੋੜ ਤਾਂ ਸਾਨੂੰ ਸਾਡੇ ਦਰਿਆ ਖਾਲਣ ਤੇ ਲੱਗਣਾ ਹੈ। ਤੇ ਪੰਜਾਬ ਦੇ ਇਸ਼ੂਜ਼ ਆ, ਅਸੀਂ ਕੋਈ ਸਾਨੂੰ ਚਾਅ ਨਹੀਂ ਹੈ ਬੀਜੇਪੀ ਦੇ ਮੰਤਰੀ ਨੂੰ ਮਿਲਣ ਦਾ। ਸਾਰਿਆਂ ਨੇ ਰਾਏ ਕੀਤੀ, ਰੰਧਾਵਾ ਸਾਹਿਬ ਨੇ ਤੇ ਐਮਪੀ ਸਾਹਿਬ ਅਮਰ ਸਿੰਘ ਜੀ ਨੇ, ਮੈਂ, ਘੁਬਾਇਆ ਸਾਹਿਬ, ਔਜਲਾ ਸਾਹਿਬ ਅੱਜ ਸਵੇਰ ਵੀ ਉੱਥੇ ਮਿਲੇ ਸੀ, ਪਰ ਜੋ ਮਿਲਣ ਦਾ ਰਵੱਈਆ ਉਹ ਠੀਕ ਨਹੀਂ ਸੀ। ਸਾਡੀ ਮੰਗ ਹੈ, ਅਸੀਂ ਮੈਮੋਰੰਡਮ ਦਿੱਤਾ ਹੈ ਕਿ ਘੱਟੋ ਘੱਟ ਇਹ ਦੌਰਾ ਤਾਂ ਗਵਰਨਰ ਸਾਹਿਬ ਕਰ ਰਹੇ ਹੈ, ਮੁੱਖ ਮੰਤਰੀ ਕਰ ਰਹੇ ਹੈ, ਬੜੀਆਂ ਮੀਟਿੰਗਾਂ ਹੋ ਰਹੀਆਂ, ਲੇਕਿਨ ਅੱਜ ਪੰਜਾਬ ਨੂੰ ਕੁਝ ਨਾ ਕੁਝ ਦੇਣ ਦੀ ਲੋੜ ਹੈ। ਪੰਜਾਬ ਵਾਸਤੇ ਪੈਕੇਜ ਰਿਲੀਜ਼ ਕਰਨ ਦੀ ਲੋੜ ਹੈ। ਘਰ ਢਹਿ ਗਏ, ਕੈਜ਼ੂਅਲਟੀਜ਼ ਹੋ ਗਈਆਂ, ਬੰਦੇ ਮਰ ਗਏ, ਫਸਲਾਂ ਤਬਾਹ ਹੋ ਗਈਆਂ, ਅਗਲੀਆਂ ਫਸਲਾਂ ਵੀ ਨਹੀਂ ਬੀਜੀਆਂ ਜਾਣੀਆਂ, ਪਸ਼ੂਆਂ ਦਾ ਬੜਾ ਨੁਕਸਾਨ ਹੋ ਗਿਆ। ਸੋ ਅਸੀਂ ਉਹਦੇ ਚ ਮੈਮੋਰੰਡਮ ਚ ਲਿਖਿਆ 50,000 ਕਰੋੜ ਰੁਪਏ ਦਾ ਰਿਲੀਫ ਸਾਨੂੰ ਸੈਂਟਰ ਗਵਰਨਮੈਂਟ ਚੋਂ ਪੈਕੇਜ ਚਾਹੀਦਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਤਾਂ ਬਿਲਕੁਲ ਹੱਥ ਖੜੇ ਕਰੀ ਬੈਠੀ, ਬਿਲਕੁਲ ਮਾੜਾ ਹਾਲ ਹੈ, ਇੰਨਾ ਮਾੜਾ ਹਾਲ। ਅਸੀਂ ਇਹ ਦੱਸਦੇ ਆ ਰੰਧਾਵਾ ਸਾਹਿਬ ਤੇ ਜਿਹੜੇ ਪੁਰਾਣੇ ਬੰਦੇ ਹੈ ਕਿ 1988 ਚ ਵੀ ਨਹੀਂ ਸੀਗਾ, ਉਸ ਵੇਲੇ ਵੀ ਸਰਕਾਰ ਹੈ ਖੜੀ ਹੋ ਗਈ ਸੀ, ਲੇਕਿਨ ਅੱਜ ਹਾਲਾਤ ਬਦ ਤੋਂ ਬਦਤਰ ਹੈ, ਪਾਣੀ ਦਾ ਦਰ ਵੱਧਦਾ ਤੁਰਿਆ ਜਾ ਰਿਹਾ ਹੈ। ਮੈਂ ਇਹ ਨਹੀਂ ਅੱਜ ਕਹਿਣਾ ਚਾਹੁੰਦਾ ਜਿਹੜੀਆਂ ਇਹਨਾਂ ਦੀਆਂ ਨਲਾਇਕੀਆਂ, ਕਿਉਂ ਭਾਖੜਾ ਚੋਂ ਇਹ ਇਸ ਤਰ੍ਹਾਂ ਦਾ ਹੋਇਆ, ਕਿਉਂ ਪੌਂਗ ਡੈਮ ਦਾ ਹੋਇਆ, ਕਿਉਂ ਜਿਹੜੀ ਉਹ ਨਦੀ ਹੈ, ਹਾਂ, ਮਾਧੋਪੁਰ ਟੁੱਟਿਆ ਹੈਡ, ਇਹਦੀਆਂ ਚਰਚਾਵਾਂ ਬਾਅਦ ਚ ਕਰਾਂਗੇ, ਕਿਉਂਕਿ ਅੱਜ ਪੰਜਾਬ ਦੇ ਨਾਲ ਖੜਾ ਹੋਣ ਦੀ ਲੋੜ ਹੈ। ਪਰ ਸਾਨੂੰ ਕੋਈ ਇਹ ਨਾ ਕਵੇ ਕਿ ਅਸੀਂ ਬੀਜੇਪੀ, ਅਸੀਂ ਆਖਿਆ ਬੀਜੇਪੀ ਦੇ ਮੰਤਰੀ ਨੂੰ ਵੀ ਮਿਲੋ, ਉਹਨਾਂ ਨੇ ਸਾਨੂੰ ਸੱਦਿਆ ਨਹੀਂ, ਅਸੀਂ ਆਪ ਟਾਈਮ ਲਿਆ ਸਰਦਾਰ ਅਮਰ ਸਿੰਘ ਜੀ ਨੇ ਕਿ ਭਾਈ ਸਾਨੂੰ ਟਾਈਮ ਦਿਓ। ਟਾਈਮ ਦੇ ਕੇ ਕੈਪਚਰ ਕਰ ਲੈਣਾ ਬੀਜੇਪੀ ਦਾ ਪ੍ਰਧਾਨ ਟਰੈਕਟਰ ਤੇ, ਫਿਰ ਆਸੇ-ਪਾਸੇ ਬੀਜੇਪੀ ਬੀਜੇਪੀ, ਜਿਹੜੇ ਇੱਕ ਦਿਨ ਵੜੇ ਨਹੀਂ ਪਾਣੀ 'ਚ, ਉਹ ਅੱਜ ਸ਼ਿਵਰਾਜ ਚੌਹਾਨ ਨੂੰ ਲਿਜਾ ਕੇ ਬੰਨ ਬੜੀ ਫਿਰਦੇ। ਇਹ ਬੀਜੇਪੀ ਰਿਲੀਫ ਫੰਡ ਨਹੀਂ ਹੈ ਸ਼ਿਵਰਾਜ ਚੌਹਾਨ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਪੰਜਾਬ ਦੀ ਗੱਲ ਹੋ ਰਹੀ ਹੈ। ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਹੈ। ਅਸੀਂ ਆਪਣੇ ਲੈਵਲ ਤੇ ਸਭ ਲੋਕਾਂ ਨੇ ਆਪਦਾ ਤਿਲ ਫੁੱਲ ਭੇਟਾ ਪਾ ਕੇ ਜ਼ਿਲ੍ਹਾ ਵਾਈਜ਼ ਅਸੀਂ ਕਾਫੀ ਜਿਹੜਾ ਪੈਸੇ ਦਾ ਸਮਾਨ ਇਕੱਠਾ ਕੀਤਾ, ਜਿਹੜਾ ਅਸੀਂ ਵੰਡਾਂਗੇ ਜਾ ਕੇ ਔਰ ਦੇ ਰਹੇ ਹਾਂ। ਲੇਕਿਨ ਸਾਨੂੰ ਇਹ ਉਮੀਦ ਨਹੀਂ ਸੀ ਵੀ ਸਾਨੂੰ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਸਾਡੇ ਨਾਲ ਇਸ ਤਰ੍ਹਾਂ ਦਾ ਰਵੱਈਆ ਕਰੇਗਾ। ਸਾਨੂੰ ਪੰਜ, ਇਹ ਅੱਜ ਦਿੱਲੀ ਤੋਂ ਸਪੈਸ਼ਲ ਆਏ ਇਸੇ ਗੱਲ ਕਰਕੇ ਕਿ ਮੈਂ ਲੋਕਾਂ ਦੀ ਗੱਲ ਕਰਨੀ ਹੈ।
ਔਜਲਾ ਸਾਹਿਬ ਇੰਨੇ ਦਿਨਾਂ ਦੇ ਲੱਗੇ ਹੋਏ ਹੈ, ਰੰਧਾਵਾ ਸਾਹਿਬ ਆਪਦੇ ਇਲਾਕੇ 'ਚ ਲੱਗੇ ਹੋਏ ਹੈ। ਚਲੋ ਇੱਥੇ ਬੱਚਤ ਹੈ ਸਾਡੇ, ਅਸੀਂ ਫਿਰੋਜ਼ਪੁਰ ਲੱਗੇ ਹੋਏ। ਸੋ ਸਾਨੂੰ ਮਿਲੋ ਨਾ ਮਿਲੋ, ਪਰ ਸਾਡੇ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮਗਰਲੇ 11 ਸਾਲਾਂ ਦਾ 1 ਰੁਪਇਆ ਨਹੀਂ ਦਿੱਤਾ। ਸਾਨੂੰ ਉਮੀਦ ਹੈ ਕਿ ਕਿਰਪਾ ਕਰਕੇ ਸਾਨੂੰ 50,000 ਕਰੋੜ ਰੁਪਏ ਦਾ ਰਿਲੀਫ ਚਾਹੀਦਾ ਹੈ। ਫਿਰ ਵੀ ਪੂਰਾ ਨਹੀਂ ਹੋਣਾ, ਕਿਉਂਕਿ ਅਗਲੀਆਂ ਫਸਲਾਂ ਵੀ ਨਹੀਂ ਬੀਜੀਆਂ ਜਾਣੀਆਂ, ਸਿਲਟ ਆ ਜਾਣੀ ਹੈ, ਰੇਤਾ ਆ ਜਾਣਾ, ਚੱਕਣਾ ਪੈਣਾ ਹੈ। ਕਈ ਥਾਵਾਂ ਤੇ ਤਾਂ ਪਾਣੀ ਮਿਲ ਗਿਆ। ਜਿਹੜਾ ਬੀਜੇਪੀ ਦਾ ਪ੍ਰਧਾਨ ਚੜਿਆ ਫਿਰਦਾ ਨਾ, ਮੈਂ ਅਬੋਹਰ ਜਾ ਕੇ ਆਇਆ, 25 ਦਿਨਾਂ ਦਾ ਪਾਣੀ ਹੈ ਇੱਕ ਪਿੰਡ ਦੇ ਵਿੱਚ ਤੇ ਵਾਟਰ ਲੌਗਿੰਗ ਹੋ ਗਈ ਹੈ। ਉਹਨਾਂ ਦੀ ਕੋਈ ਸਾਰ ਲੈਣ ਵਾਲਾ ਨਹੀਂ, ਪੀਣ ਵਾਲਾ ਪਾਣੀ ਨਹੀਂ ਹੈ। ਸੋ ਮੈਂ ਆਸ ਕਰਦਾ, ਚੰਗਾ ਹੁੰਦਾ ਜੇ ਸ਼ਿਵਰਾਜ ਚੌਹਾਨ ਸਾਨੂੰ ਮਿਲਦੇ। ਔਰ ਪੰਜਾਬ ਸਰਕਾਰ ਦਾ ਤਾਂ ਬੇੜਾ, ਮੈਂ ਇਸੇ ਗੱਲ ਚ ਮੰਨੂਗਾ, ਬੇੜਾ ਗਰਕ ਹੋ ਗਿਆ ਹੈ। ਕੋਈ ਸੁਣਨ ਵਾਲਾ ਨਹੀਂ। ਆ ਕਤਲੇ ਗਾਰਦ ਜਿਹੜਾ ਕੱਲ ਕਤਲ ਕਰਤਾ ਸਾਡੇ ਬਲਾਕ ਪ੍ਰਧਾਨ ਦਾ, ਉੱਥੇ ਐਸਐਸਪੀ ਦੇ ਦਫ਼ਤਰ 'ਚ ਧਰਨਾ ਲਾਇਆ ਹੋਇਆ, ਇੱਕ ਮੌਤਾਂ ਦਾ ਹੜ੍ਹ ਆਇਆ ਹੋਇਆ। ਸੋ ਸਾਡੀ ਬੇਨਤੀ ਹੈ, ਪੰਜਾਬ ਡੁੱਬ ਰਿਹਾ ਹੈ, ਪੰਜਾਬ ਦੇ ਕਿਸਾਨਾਂ ਦੇ ਹਾਲਾਤ, ਮਜ਼ਦੂਰਾਂ ਦੇ ਹਾਲਾਤ, ਕਾਨੂੰਨ ਨਹੀਂ ਮਿਲ ਰਿਹਾ, ਬਹੁਤ ਮਾੜੇ ਹੈ। ਕਿਰਪਾ ਕਰਕੇ ਬੀਜੇਪੀ ਸਰਕਾਰ 50,000 ਕਰੋੜ ਰੁਪਏ ਦਾ ਘੱਟੋ ਘੱਟ ਰਾਹਤ ਪੈਕੇਜ ਦੇਵੇ। ਤੇ ਆਦਰਨੀਆ ਕੇਜਰੀ ਸਾਹਿਬ ਵੀ ਉਹ ਗਵਾਂਢ 'ਚ ਬੈਠੇ ਹੈ। ਅਸੀਂ ਵੈਸੇ ਤਾਂ ਗੇਟ 'ਚ ਜਾ ਵੜੇ ਸੀ, ਡੀਸੀ ਨੂੰ ਮੈਮੋਰੈਂਡਮ ਦੇਣਾ ਸੀ ਵੀ ਸਾਡੀ ਇਤਲਾਹ ਦੇ ਦਿਓ, ਪਰ ਪੁਲਿਸ ਦਾ ਰਵੱਈਆ ਐ ਆ ਗਏ ਜਿਵੇਂ ਕੋਈ ਅਟੈਕ ਕਰਨ ਆ ਗਿਆ। ਫਿਰ ਇੱਥੇ ਆਏ, ਚਲੋ ਸ਼ੁਕਰ ਹੈ ਸਾਡਾ ਮੈਮੋਰੈਂਡਮ ਲੈ ਲਿਆ ਡੀਸੀ ਮੈਡਮ ਨੇ। ਪਰ ਮੇਰੀ ਬੇਨਤੀ ਹੈ, ਬੰਦ ਕਮਰਿਆਂ 'ਚ ਤੇ ਸਰਕਟ ਹਾਊਸਾਂ 'ਚ ਮੀਟਿੰਗਾਂ ਕਰਨ ਨਾਲ ਪੰਜਾਬ ਨਹੀਂ ਸਵਾਰਿਆ ਜਾਣਾ। ਤੁਹਾਨੂੰ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦਿੱਤੀਆਂ, ਤੁਹਾਨੂੰ ਮਾਫ ਨਹੀਂ ਕਰੇਗਾ ਜੋ ਤੁਸੀਂ ਪੰਜਾਬ ਨਾਲ ਕਰਤੂਤ ਕੀਤੀ।
ਰਾਜਾ ਜੀ, ਲਾਸਟ ਸਵਾਲ ਹੈ ਕਿ ਜਾਖੜ ਸਾਹਿਬ ਨੂੰ ਅੱਜ ਪੁੱਛਿਆ ਸੀਗਾ ਕਿ ਪੰਜਾਬ ਨੂੰ ਕੀ ਦੇਣ ਲਈ ਆਏ ਹੋ ਜਾਂ ਜਿਹੜੇ ਤੁਹਾਡੇ ਮੰਤਰੀ ਸਾਹਿਬ ਆਏ ਉਹਨਾਂ ਵੱਲੋਂ ਕੀ ਦਿੱਤਾ ਜਾਣਾ, ਉਹਨਾਂ ਦਾ ਕਹਿਣਾ ਕਿ ਗੱਲੀ ਬਾਤੀ ਕੁਝ ਨਹੀਂ ਹੈਗਾ, ਮੈਮੋਰੈਂਡਮ ਦੇਣਾ ਕੁਝ ਨਹੀਂ ਹੋਣਾ, ਪਹਿਲਾਂ ਜੋ ਆ ਸਾਰੀ ਕੈਲਕੂਲੇਸ਼ਨ ਕਰ ਲੈਣ ਤਾਂ ਫਿਰ ਸਾਡੇ ਕੋਲ ਆਉਣ ਤਾਂ ਫਿਰ।
ਜਾਖੜ ਸਾਹਿਬ ਨੂੰ ਕਹੋ ਯਾਦ ਹੈ, ਭੁੱਲ ਗਏ? ਸੀਐਲਪੀ ਦਾ ਲੀਡਰ ਸੀ, ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਦਾ, ਤੇ ਮਨਮੋਹਨ ਸਿੰਘ ਨੇ 1200 ਕਰੋੜ ਰੁਪਇਆ ਤੁਹਾਡੇ ਉਦੋਂ ਹੜ੍ਹ ਨਹੀਂ ਇਸ ਤਰ੍ਹਾਂ ਆਏ ਸੀ, ਥੋੜੀ ਮੋਟਾ ਪਾਣੀ ਆਇਆ ਸੀ, ਉਹ ਭੁੱਲੋ ਨਾ। ਕੋਈ 2000, 4000, 5000 ਕਰੋੜ, 3000 ਕਰੋੜ ਤਾਂ ਸਾਨੂੰ ਸਾਡੇ ਦਰਿਆ ਖਾਲਣ ਤੇ ਲੱਗਣਾ ਹੈ। ਜਾਖੜ ਸਾਹਿਬ, ਟਰੈਕਟਰ ਤੁਹਾਨੂੰ ਜ਼ਰੂਰ ਚਲਾਉਣਾ ਆਉਂਦਾ ਹੈ, ਚਾਹੇ ਕਦੇ ਰਾਹੁਲ ਗਾਂਧੀ ਦਾ ਚਲਾ ਲੈਂਦੇ ਹੋ ਤੇ ਕਦੇ ਬੀਜੇਪੀ ਦਾ ਚਲਾ ਦਿੰਦੇ ਹੋ ਬਹਿ ਕੇ। ਇਹਦੇ ਨਾਲ ਕਿਸਾਨੀ ਵਾਲਾ ਟੈਗ ਨਹੀਂ ਲੱਗਣਾ। ਵੜ ਕੇ ਵੇਖਿਓ, ਹੋਰ ਤੁਹਾਨੂੰ ਉਹ ਦੱਸਣਗੇ ਲੋਕ।
ਜੀ, ਤਾਂ ਇਹ।